ਪੁਲਿਸ ਜ਼ਿਲ੍ਹਾ ਖੰਨਾ ਦੇ ਐਸਐਸਪੀ ਅਸ਼ਵਨੀ ਗੋਟਿਆਲ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਮਰਾਲਾ ਦੇ ਰੇਲਵੇ ਸਟੇਸ਼ਨ ਤੇ ਕਾਸੋ ਆਪਰੇਸ਼ਨ ਤਹਿਤ DSP ਸਮਰਾਲਾ ਤਰਲੋਚਨ ਸਿੰਘ ਦੀ ਅਗਵਾਈ ਹੇਠ ਐਸਐਚਓ ਡੀਪੀ ਸਿੰਘ ਤੇ ਸਮੁੱਚੀ ਪੁਲਿਸ ਟੀਮ ਨੇ ਸਰਚ ਅਭਿਆਨ ਚਲਾਇਆ, ਜਿਸ ਵਿੱਚ ਰੇਲਵੇ ਸਟੇਸ਼ਨ ਤੇ ਪਹੁੰਚੇ ਯਾਤਰੀਆਂ ਦੇ ਸਮਾਨ ਦੀ ਚੈਕਿੰਗ ਕੀਤੀ ਗਈ। DSP ਸਮਰਾਲਾ ਤਰਲੋਚਨ ਸਿੰਘ ਨੇ ਆਖਿਆ ਕਿ ਕਾਸੋ ਆਪਰੇਸ਼ਨ ਦੇ ਤਹਿਤ ਸ਼ਹਿਰਾਂ ਤੇ ਪਿੰਡਾਂ ਵਿੱਚ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ, ਜੋ ਮਾੜੇ ਅਨਸਰਾਂ ਤੇ ਨਕੇਲ ਕਸੀ ਜਾ ਸਕੇ।
ਇਹ ਸਾਡੇ ਸੀਨੀਅਰ ਅਫਸਰਾਂ ਵੱਲੋਂ ਤੇ ਮਾਨਯੋਗ ਐਸਐਸਪੀ ਅਸ਼ਵਨੀ ਗੋਟਿਆਲ ਜੀ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਜਿਹੜਾ ਕਾਸੋ ਆਪਰੇਸ਼ਨ ਦੇ ਤਹਿਤ ਰੇਲਵੇ ਸਟੇਸ਼ਨ ਦੀ ਜਿਹੜੀ ਚੈਕਿੰਗ ਕਰਾਈ ਗਈ ਹੈ ਸਸਪੈਕਟਡ ਬੰਦਿਆਂ ਦੀ, ਉਸੇ ਅਭਿਆਨ ਦੇ ਤਹਿਤ ਜਿਹੜੀ ਆ ਰੇਲਵੇ ਸਟੇਸ਼ਨ ਤੋਂ ਬਿਨਾਂ ਜਿਹੜੀਆਂ ਹੋਰ ਵੀ ਸਸਪੈਕਟਡ ਜਗ੍ਹਾ ਹੋਣਗੀਆਂ, ਉਹ- ਉਹਨਾਂ ਦੀ ਵੀ ਜਿਹੜੀ ਹੈ ਸਰਚ ਅਭਿਆਨ ਚਲਾਇਆ ਜਾਏ।
ਸਰ, ਕੁਛ ਰਿਕਵਰ ਹੋਇਆ ਜੀ?
ਅਹ ਨਹੀਂ, ਹਜੇ ਕੋਈ ਰਿਕਵਰ ਨਹੀਂ ਹੈ।
ਸਮਰਾਲਾ ਦੇ ਹੋਰ ਵੀ ਕਿਸੇ ਹਿੱਸੇ 'ਚ ਆਪਰੇਸ਼ਨ ਚੱਲਿਆ ਜੀ?
ਅੱਛਾ, ਇਹ ਤੋਂ ਸੈਕੰਡ ਆਪਰੇਸ਼ਨ ਚਲਾਵਾਂਗੇ।
ਅ, ਸਰ, ਇਹ ਜਿਹੜੇ ਕਾਸੋ ਆਪਰੇਸ਼ਨ ਕੀ ਹੈ, ਪਿੰਡਾਂ ਦੇ ਵਿੱਚ ਵੀ ਜਗ੍ਹਾ ਜਗ੍ਹਾ ਤੇ ਚਲਾਇਆ ਜਾਊਗਾ ਜੀ?
ਤੇ ਪਿੰਡਾਂ ਦੇ ਵਿੱਚ ਵੀ ਜਿਹੜੇ ਮਾੜੇ ਬੰਦੇ ਨੇ ਜੇ, ਉਹਨਾਂ ਦੇ ਵੀ ਕਾਸੋ ਆਪਰੇਸ਼ਨ ਦੇ ਤਹਿਤ ਉਹਨਾਂ ਦੀ ਸਰਚ ਵਗੈਰਾ ਕਰ- ਕਰਦੇ ਨੇ। ਇਸ ਤੋਂ ਬਿਨਾਂ ਜਿੰਨੇ ਵੀ ਕੋਈ ਨਸ਼ਾ ਵੇਚਣ ਵਾਲੇ, ਕਰਨ ਵਾਲੇ ਆ, ਮਾੜੇ ਅਨਸਰ ਆ, ਬੈਡ ਐਲੀਮੈਂਟਸ, ਉਹਨਾਂ ਨੂੰ ਫੜਨ ਲਈ, ਅਰੈਸਟ ਕਰਨ ਲਈ, ਸਨੱਬ ਕਰਨ ਲਈ ਜਿਹੜੇ ਹੌਟ ਸਪੌਟ ਹੈ, ਉੱਥੇ ਵੀ ਕਾਸੋ ਆਪਰੇਸ਼ਨ ਦੇ ਤਹਿਤ ਜਿਹੜਾ ਸਾਡਾ ਡੇਲੀ ਕੋਈ ਨਾ ਕੋਈ ਸਾਡੀ ਜਿਹੜੀ ਕਾਰਵਾਈ ਚੱਲਦੀ ਰਹਿੰਦੀ ਹੈ, ਨਸ਼ਿਆਂ ਦੇ ਰਿਗਾਰਡਿੰਗ ਵੀ, ਐਂਟੀ ਸਬੋਟੇਜ ਚੈਕਿੰਗ ਦੇ ਰਿਗਾਰਡਿੰਗ ਵੀ। ਇਹ ਸਮਰਾਲਾ ਤੇ ਮਾਛੀਵਾੜਾ ਹੈ, ਦੋਨੇ ਥਾਣੇ ਦੇ ਦੋਨੇ ਇਲਾਕਿਆਂ ਦੇ ਵਿੱਚ ਹੀ ਸਾਡੀ ਕਾਰਵਾਈ ਹਰ ਰੋਜ਼ ਹੀ ਕੋਈ ਨਾ ਕੋਈ ਇਹੋ ਜਿਹੀ ਕਾਸੋ ਆਪਰੇਸ਼ਨ ਦੇ ਤਹਿਤ ਚੱਲਦੀ।